ਹਾਂਜੀ, ਆ ਤੁਹਾਨੂੰ ਜਾਂਦੇ ਜਾਂਦੇ ਦਿਖਾ ਦਈਏ, ਪੁਲ ਹੈ ਇਹ ਹੈਮਿਲਟਨ ਦੇ ਲਾਗੇ। ਨਿਆਗਰਾ ਫਾਲ ਜਦੋਂ ਆਪਾਂ ਜਾਂਦੇ ਆ, ਇਹ ਪੁਲ ਬਹੁਤ ਉੱਚਾ ਜੀ, ਸਮੁੰਦਰ ਬੜਾ ਨੀਵਾਂ ਰਹਿ ਜਾਂਦਾ ਇੱਥੇ। ਹਵਾ ਹਵਾਈ ਪੁਲ ਕਹਿੰਦੇ ਨੇ ਇਹਨੂੰ। ਪਰ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਹੈ, ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਮੈਂ। ਬਹੁਤ ਇੱਥੋਂ ਸਮੁੰਦਰ ਕਾਫੀ ਨੀਵਾਂ ਰਹਿ ਗਿਆ ਜੀ, ਘੱਟੋ ਘੱਟ ਪੰਜਾਹ ਸੱਠ ਫੁੱਟ ਨੀਵਾਂ ਹੈ। ਬਹੁਤ ਉੱਚਾ ਪੁਲ ਹੈ, ਪਰ ਦਿਖਾਈ ਕੁਛ ਦੇ ਨਹੀਂ ਰਿਹਾ ਅੱਜ। ਆਹ ਇੱਧਰਲੀ ਸਾਈਡ ਆ ਗਈ ਜੀ, ਟੋਰਾਂਟੋ ਸਾਈਡ ਆ। ਸਾਰਾ ਨੀਲਾ ਨੀਲਾ ਸਮੁੰਦਰ ਦਿਸ ਰਿਹਾ ਹੈ, ਸਾਰਾ ਦਿਖ ਰਿਹਾ। ਬਹੁਤ ਉੱਚੇ ਤੇ ਹਵਾ ਬਹੁਤ ਜ਼ਿਆਦਾ ਚੱਲਦੀ ਹੈ ਜੀ। ਅਸੀਂ ਤਾਂ ਸੀਸੇ ਲਾਹ ਲਏ, ਪਰ ਇੱਥੇ ਲਿਖਿਆ ਹੁੰਦਾ ਹੈ ਵੀ ਸੀਸੇ ਚੜ੍ਹਾ ਕੇ ਗੱਡੀ ਕ੍ਰਾਸ ਕਰਨੀ ਹੈ। ਲਓ ਜੀ, ਆਪਾਂ ਪਹੁੰਚ ਗਏ ਸ਼ਹਿਰ ਨਿਆਗਰਾ। ਨਿਆਗਰਾ ਪੰਜਾਬੀ ਜਿਹਨੂੰ ਆਪਾਂ ਕਹਿੰਦੇ ਨੇ ਨਾਗਰੇ। ਤੇ ਹੁਣ ਅੱਗੇ ਫਾਲ ਆਪਣੇ ਬਿਲਕੁਲ ਨੇੜੇ ਆ ਗਿਆ, ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਆਹ ਲਾਈਨਾਂ ਦੋ ਜਾ ਰਹੀਆਂ ਨੇ। ਲਓ ਜੀ, ਅਸੀਂ ਨਿਆਗਰਾ ਫਾਲ ਪਹੁੰਚ ਗਏ। ਆਹ ਉੱਡ ਰਹੀ ਹੈ ਜਿਹੜੀ ਭਾਫ ਧੁੰਦ ਉੱਪਰ, ਇੱਥੇ ਪਾਣੀ ਡਿੱਗ ਰਿਹਾ ਹੈ। ਨੇੜੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਸਤਿੰਦਰਪਾਲ ਨੇ ਚੱਕ ਲਿਆ ਡਰੋਨ। ਡਰੋਨ ਨਾਲ ਤੁਹਾਨੂੰ ਡਰੋਨ ਦੇ ਨਾਲ ਦਰਸ਼ਨ ਕਰਾਵਾਂਗੇ ਉੱਪਰੋਂ। ਪਾਣੀ ਆ ਰਿਹਾ ਉਹ। ਆਪਾਂ ਨਿਆਗਰਾ ਫਾਲ ਦਾ ਸ਼ੁਰੂ ਕਰ ਰਹੇ ਹਾਂ ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਗਏ। ਅੱਜ ਜਿਹੜਾ ਪਾਵਰ ਪਲਾਂਟ ਲੱਗਿਆ ਹੋਇਆ ਨਿਆਗਰਾ ਫਾਲ, ਪਾਣੀ ਨਾਲ ਬਿਜਲੀ ਜਿਹੜੀ ਪੈਦਾ ਹੁੰਦੀ ਹੈ, ਇਹ ਜਿਹੜਾ ਪਾਵਰ ਪਲਾਂਟ ਸੀ ਉੱਨੀ ਸੌ ਪੰਜ ਦੇ ਵਿੱਚ ਸ਼ੁਰੂ ਹੋਇਆ ਸੀ। ਆਹ ਇੱਧਰ ਮਾੜਾ ਜਿਹਾ ਦਿਖਾ ਦੇ, ਇਹਦੇ ਨੀਚੇ ਟਨਲ ਬਣੀ ਹੋਈ ਹੈ ਜੀ, ਜਿਹੜੀ ਛੇ ਸੌ ਸੱਤਰ ਫੁੱਟ ਲੰਮੀ ਟਨਲ ਹੈ, ਸੁਰੰਗ। ਇਹਦੇ ਵਿੱਚ ਸਾਰੀਆਂ ਟਰਬਾਈਨਾਂ, ਉਹਨਾਂ ਦਾ ਇਤਿਹਾਸ ਸਾਰਾ ਲਿਖਿਆ ਹੋਇਆ। ਅੱਜ ਤੁਹਾਨੂੰ ਇਹ ਟਨਲ ਅੰਦਰੋਂ ਜਾ ਕੇ ਦਿਖਾਉਂਦੇ ਆ। ਅੰਦਰ ਜਾ ਕੇ ਆਪਾਂ ਫਾਲ ਦੇ ਬਿਲਕੁਲ ਨੇੜੇ ਵਗ ਜਾਂਗੇ ਜਿੱਥੇ ਪਾਣੀ ਡਿੱਗ ਰਿਹਾ ਹੈ, ਤੇ ਕਿਉਂਕਿ ਇੱਕ ਤਾਂ ਉੱਪਰੋਂ ਆਪਾਂ ਫਾਲ ਦੇ ਦ੍ਰਿਸ਼ ਬਾਅਦ ਚ ਫਿਲਮਾ ਲਾਂਗੇ। ਤੇ ਆਹ ਦੇਖੋ, ਟਨਲ ਟਰਬਾਈਨ ਦਿਖਾਈ ਹੋਈ ਹੈ। ਅੱਗੇ ਆਪਾਂ ਅੰਦਰ ਚੱਲਾਂਗੇ, ਅੰਦਰ ਜਾ ਕੇ ਤੁਹਾਨੂੰ ਸਾਰੀ ਇਹ ਟਨਲ ਹੈ ਜਿਹੜੀ ਵਿੱਚ ਸਾਰੇ ਜਿੰਨੇ ਔਜ਼ਾਰ ਨੇ, ਇੰਸਟਰੂਮੈਂਟ ਨੇ, ਸਾਰੇ ਤੁਹਾਨੂੰ ਅੰਦਰੋਂ ਦਿਖਾਵਾਂਗੇ ਔਰ ਉਹਨਾਂ ਦੀ ਹਿਸਟਰੀ ਵੀ ਲਿਖੀ ਹੋਈ ਹੈ ਨਾਲੋਂ ਨਾਲ। ਤੇ ਅੱਜ ਤੁਹਾਨੂੰ ਕਿਉਂਕਿ ਨਾਗਰਾ ਫਾਲ ਜਿਹੜਾ ਬਾਹਰੋਂ ਹੈ, ਬਾਹਰੋਂ ਦਾ ਦ੍ਰਿਸ਼ ਪਾਣੀ ਦਾ, ਉਹ ਆਪਾਂ ਅਲੱਗ ਫਿਲਮਾਵਾਂਗੇ, ਤੇ ਜਿਹੜਾ ਅੰਦਰਲਾ ਦ੍ਰਿਸ਼ ਹੈ, ਆਹਾ ਫਾਲ ਦਾ ਟਨਲ ਹੈ ਜਿਹੜੀ, ਅੱਜ ਟਨਲ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਸਾਰੇ। ਸ਼ੁਰੂ ਇੱਥੋਂ ਆਪਾਂ ਕਰਦੇ ਹਾਂ ਜੀ ਐਂਟਰੀ। ਇੱਥੋਂ ਐਂਟਰੀ ਸ਼ੁਰੂ ਹੋ ਗਈ ਜੀ ਇਹ ਸਾਰੀ।
ਚੱਲ, ਮੇਰੇ ਪਿਛਲੇ ਪਾਸੇ ਦੇਖ ਰਹੇ ਹੋ ਸਾਰੀ ਟਨਲ ਦਾ ਤੇ ਟਰਬਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇਹ ਟਰਬਾਈਨਾਂ ਦਾ ਸਾਰਾ ਨੇੜੇ ਜਾ ਕੇ ਤੁਹਾਨੂੰ ਦਿਖਾਵਾਂਗੇ ਅੰਦਰ। ਇੱਥੋਂ ਆਪਾਂ ਟਿਕਟ ਲੈ ਲਈਏ, ਇੱਥੇ ਬੁਕਿੰਗ ਹੈਗੀ। ਲਓ ਜੀ, ਨਿਆਗਰਾ ਫਾਲ ਦਾ ਅਸੀਂ ਪਾਸ ਐਂਟਰੀ ਦਾ ਲੈ ਲਿਆ। ਹੁਣ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਨਾਲ ਜਿਹੜਾ ਮਿਲਿਆ, ਤੇ ਇਹ ਆਡੀਓ ਹੈ। ਜਿਹੜੀ ਵੀ ਇੰਸਟਰੂਮੈਂਟ ਦੇ ਕੋਲੇ ਆਪਾਂ ਜਾ ਕੇ ਖੜਾਂਗੇ, ਜਿਹੜੀ ਮਸ਼ੀਨ ਕੋਲੇ ਖੜਾਂਗੇ, ਉਹ ਜਦੋਂ ਇਹਨੂੰ ਦੱਬਾਂਗੇ ਆਪਾਂ, ਉਹ ਉਹਦੀ ਸਾਰਾ ਜਿਹੜਾ ਇਤਿਹਾਸ ਹੈ ਉਹਦਾ, ਉਹ ਇਹਦੇ ਵਿੱਚ ਆਡੀਓ ਹੈ ਜਿਹੜਾ ਸੁਣਾਉਣ ਲੱਗ ਜੂ। ਇਸੇ ਤਰ੍ਹਾਂ ਬਹੁਤ ਵਧੀਆ ਸਿਸਟਮ ਇਹਨਾਂ ਨੇ ਬਣਾਇਆ ਹੋਇਆ ਜੀ ਇਹ।
Communicate, start your audio tour pointing the player here. ਆ ਦੇ। ਹੁਣ ਕੰਨ ਨਾਲ ਲਾ ਲਓ। ਬਸ ਆਈ।
ਲਓ ਜੀ, ਇਹਨੇ ਦੱਸਣਾ ਹੁਣ ਸ਼ੁਰੂ ਕਰਤਾ। ਓਕੇ, ਆਹ ਦੇਖੋ, ਇਹ ਆਹ ਇਸ ਤਰ੍ਹਾਂ ਹੈ ਜੀ ਟਨਲ।
ਮਾਈਕ ਕੋਲ ਲਾਓ।
ਇਹ ਨਾਗਰਾ ਫਾਲ ਦੇ ਬਿਲਕੁਲ ਜਦੋਂ ਕੋਲੇ ਚਲੇ ਗਏ ਆਪਾਂ, ਇਸ ਤਰ੍ਹਾਂ ਤੁਹਾਨੂੰ ਦਿਖਾਵਾਂਗੇ ਅੰਦਰ ਨੀਚੇ ਗਿਰਦੀ ਇਹ। ਆਇਓ ਅੱਗੇ। ਤੇ ਇਹ ਟਨਲ ਵਿੱਚ ਇਸ ਤਰ੍ਹਾਂ ਪਾਣੀ ਆਉਂਦਾ ਜੀ। ਆਹ ਦੇਖੋ, ਉੱਪਰੋਂ ਟਰਬਾਈਨਾਂ ਚੱਲਦੀਆਂ ਨੇ। ਇਹ ਸਾਰਾ ਬਣਾਇਆ ਜੀ ਸਕੈਚ ਇਹ ਟਨਲ ਦਾ, ਤੇ ਕਿਸ ਤਰ੍ਹਾਂ ਪਾਣੀ ਉਹ ਉੱਚਾ ਹੈ ਇੰਨੀ ਟਨਲ ਉੱਥੋਂ। ਆਹ ਦੇਖੋ, ਵਰਕਰ ਫਿਰ ਰਹੇ ਨੇ, ਪਾਣੀ ਇਹ ਨੀਚੇ ਆ ਰਿਹਾ ਹੈ। ਆ ਅੱਗੇ ਸਾਰਾ ਇਹਦਾ ਜਿਹੜਾ ਹੈਗਾ ਥਰਸਟ ਡੈਕ ਬਣਾਇਆ ਹੋਇਆ ਹੈ। ਇਹ ਪਾਣੀ ਨੀਚੇ ਫਿਰ ਇਸ ਤਰ੍ਹਾਂ ਆਉਂਦਾ। ਆ ਟਰਬਾਈਨਾਂ ਚੱਲ ਰਹੀਆਂ ਨੇ। ਆ ਦੇਖੋ, ਇਹ ਟਰਬਾਈਨਾਂ ਦੇ ਰੋਲਰ ਚੱਲ ਰਹੇ ਨੇ ਉੱਪਰੋਂ। ਉਹ ਐਂਟਰੀ ਹੋ ਰਹੀ ਹੈ ਜਿਹੜਾ ਨਿਆਗਰਾ ਫਾਲ ਤੋਂ ਬਾਹਰੋਂ ਸਮੁੰਦਰ ਚ ਪਾਣੀ ਆਉਂਦਾ। ਆ ਦੇਖੋ, ਇਹਦੇ ਚ ਐਂਟਰੀ ਕਰ ਗਿਆ। ਇੱਥੇ ਟਰਬਾਈਨਾਂ ਨੇ ਨੀਚੇ। ਟਰਬਾਈਨ ਜਿਹੜਾ ਟਰਬਾਈਨ ਦਾ ਇੱਧਰ
Today is Punjab festival.
ਕੱਲੇ ਕੱਲੇ। ਹਾਂਜੀ,
Punjab festival today.
ਹਾਂ ਹਾਂ, ਪੰਜਾਬ ਫੈਸਟੀਵਲ ਚੱਲ ਰਿਹਾ ਇੱਧਰ, ਤੇ ਉਹ ਅਸੀਂ ਜਾਣਾ ਹੈ ਹਜੇ, ਉਹ ਵੀ ਦੇਖਣਾ, ਇੰਜੋਏ ਕਰ।
थोड़ा थोड़ा मालूम है हिंदी।
ਅਸੀਂ ਥੋੜਾ ਜਿਹਾ ਲੇਟ ਆਏ ਹਾਂ, ਅਸਲ ਵਿੱਚ ਆਏ ਹੁਣੀ ਆ, ਰਸਤੇ ਵਿੱਚ ਟਾਈਮ ਕਾਫੀ ਲੱਗ ਗਿਆ।
कहाँ से?
श्रीलंका।
श्रीलंका।
हाँ, वेरी वेरी। क्या नाम है आपका?
के कुमार।
ਚੇਕਮਾ, श्रीलंका ਤੋਂ ਨੇ ਜੀ ਇਹ, श्रीलंका से ਇਹਨਾਂ ਦਾ ਨਾਮ ਹੈ।
थोड़ा थोड़ा हिंदी मालूम।
थोड़ा थोड़ा मालूम।
हाँ, थोड़ा थोड़ा कहते हिंदी जानते हैं।
खाना खा लिए, के बोले बहुत अच्छा है।
वैसे ज़्यादा लैंग्वेज वहाँ ज़्यादा तेलुगु है।
तेलुगु,
तमिल।
तमिल।
तमिल, तमिल, हाँ, तमिल, तमिल है।
ਆ ਜਾਓ ਜੀ, ਆਪਣੇ ਦੋ ਸਿੰਘ ਮੇਰੇ ਖਿਆਲ ਅੱਗੇ ਚਲੇ ਗਏ। ਇਹ ਸਾਰੇ ਫੀਡਰ ਨੇ ਜੀ ਬਣੇ ਹੋਏ, ਕੱਲੇ ਕੱਲੇ ਫੀਡਰ ਦਾ ਕੱਲਾ ਕੱਲਾ ਇੰਜਣ ਹੈ, ਪਰ ਇਹ ਬਹੁਤ ਪੁਰਾਣੇ ਨੇ। ਇਹ ਇਹ ਹੁਣ ਮੇਰੇ ਖਿਆਲ ਵਰਕਿੰਗ ਪੋਜੀਸ਼ਨ 'ਚ ਨਹੀਂ ਹੈਗੇ ਇਹ, ਹੈ ਨਾ?
ਨਹੀਂ, ਇਹ ਪੁਰਾਣਾ।
ਇਹ ਪੁਰਾਣਾ ਇਤਿਹਾਸ ਹੈ ਸਾਰਾ। ਹਾਂ, ਹੁਣ ਹੁਣ ਕਿਉਂਕਿ ਹੁਣ ਇਲੈਕਟ੍ਰੋਨਿਕ ਯੁੱਗ ਆ ਗਿਆ, ਅਪਡੇਟ ਨੇ। ਆਹ ਟਰਬਾਈਨਾਂ ਨੇ ਦੇਖੋ, ਬਿਜਲੀ ਪੈਦਾ ਕਰੇ ਤੇ ਨੀਚੇ ਸਾਰੀਆਂ ਟਰਬਾਈਨਾਂ,
First day, no let me touch anything. So maybe with my guidance, you'll do okay.
ਕਿਉਂਕਿ ਪਲਾਂਟ ਇਹ ਬਹੁਤ ਪੁਰਾਣਾ ਹੈ ਜੀ, ਉੱਨੀ ਸੌ ਉੱਨੀ ਸੌ ਪੰਜ ਦਾ ਸ਼ੁਰੂ ਹੋਇਆ ਸੀ।
Let's start with a warm-up question. How much electricity do you think the power station could produce at full power?
ਆਹ ਕੱਲੇ ਕੱਲੇ feeder ਦੇ ਜਿਹੜੇ ਲੱਗੇ ਹੋਏ ਨੇ ਇਹਨਾਂ ਦੇ handle system, ਉੱਪਰ ਨੀਚੇ ਜਦੋਂ ਕਰਦੇ ਆਪਾਂ ਬਿਜਲੀ ਸ਼ੁਰੂ ਹੁੰਦੀ ਹੈ, ਚਾਲੂ ਹੁੰਦੀ ਹੈ।
Use the switch on the screen to make your choice. Turn the knob to the answer you think is right. You've got five seconds to answer.
ਕਿੱਥੇ ਮਤਲਬ ਪਚੱਤਰ megawatt.
If you answered seventy-five megawatts, you're pretty close. This station was licensed to produce seventy-six megawatts, or one hundred thousand horsepower. Actually, at full capacity, produce one hundred twenty thousand horsepower.
ਆ ਜਾਓ ਫਿਰ ਆਪਾਂ ਅੱਗੇ। ਸਾਫ ਸਫਾਈ ਬਹੁਤ ਕਰੀ ਹੋਈ ਹੈ ਜੀ, ਬਿਲਕੁਲ ਬਹੁਤ ਵੱਡੀ ਟਰਬਾਈਨ ਹੈ ਜੀ, ਠੋਸ। ਮਤਲਬ ਇਹ ਇਹ ਹੁਣ ਜਿਹੜੀ ਚੀਜ਼ ਦਾ ਵੀ ਆਪਾਂ ਆਹ ਚੀਜ਼ ਹੈ, ਇਹਦੇ ਇਹਦੇ ਬਾਰੇ ਜਾਣਕਾਰੀ ਲੈਣੀ ਹੈ ਆਪਾਂ ਨੂੰ, ਆਹ ਇਹਦੇ ਨਾਲ ਟੱਚ ਕਰਨੀ ਪਊ। ਆਹ ਆਹ ਟੱਚ ਕਰਕੇ ਹੁਣ ਇਹਨੇ ਦੱਸਣਾ ਇਹਦੇ ਬਾਰੇ ਸ਼ੁਰੂ ਕਰਤਾ।
About the We're standing at the power station's halfway point, where the original construction stopped before the station was expanded in nineteen thirteen.
ਕਾਫੀ ਲੰਮਾ ਕੰਮ ਹੈ ਜੀ, ਨਾਲ ਜੁੜੇ ਰਹੋ ਤੇ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਈਏ। ਫੀਡਰ ਕਿੰਨੇ ਹੋ ਗਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਗਿਆਰਾਂ, ਬਾਰਾਂ ਫੀਡਰ ਨੇ ਨਾ। ਇਹ ਪਹਿਲਾਂ ਸੀ, ਆ ਅਪਡੇਟ ਨੇ, ਨਵੇਂ ਨੇ। ਪੁਰਾਣੇ ਇੰਜਨ। ਮਤਲਬ ਜਦੋਂ ਟੈਕਨੋਲੋਜੀ ਓਵਰ ਟਾਈਮ ਹੋ ਜਾਂਦੀ ਹੈ, ਫਿਰ ਅੱਗੇ ਨਵੀਆਂ ਨਵੀਆਂ ਕਾਢਾਂ ਆ ਜਾਂਦੀਆਂ ਨੇ।
Demonstration at the very back of the museum space. Um, if you are all kind of set and ready, you are more than welcome to head um, to the elevator down to the tunnel. If not, you can come on and join me in the back there and we'll kind of check that one.
ਹਾਂ, ਇਹਦੇ ਵਿੱਚ screen ਲੱਗੀ ਹੋਈ ਹੈ ਜੀ ਸਾਰੇ ਜੋ ਚੱਲ ਰਹੀ ਹੈ। ਉਹ ਕੋਈ ਟੂਰ ਟੂਰ ਆਇਆ ਹੋਇਆ, ਨਾਲ ਉਹਨਾਂ ਦੇ ਗਾਈਡ ਹੈ, ਉਹ ਗਾਈਡ ਜਿਹੜਾ ਹੈ ਉਹਨੂੰ ਸਮਝਾ ਰਿਹਾ ਹੈ, ਕਿਉਂਕਿ ਮੇਰਾ ਖਿਆਲ ਹੈ ਸ਼ਾਇਦ ਇਹ ਜਦੋਂ ਜ਼ਿਆਦਾ ਟੂਰ ਆਉਂਦੇ ਨੇ ਵੱਡੇ, ਉਹ ਨਾਲ ਇਹ ਗਾਈਡ ਵੀ ਮੁਹੱਈਆ ਕਰਾਉਂਦੇ ਨੇ, ਹਨਾ?
ਹਾਂਜੀ, ਇੱਥੇ ਕਰਕੇ ਤੁਸੀਂ ਸਾਊਂਡ ਸੁਣ ਸਕਦੇ ਹੋ।
ਹੂੰ ਆਹ ਪੁਆਇੰਟ ਤੇ ਹੈ ਰਸ਼ ਫਲੋ ਇਹ।
ਟਰਬਾਈਨ ਦੇ ਅੰਦਰ ਦੀ ਸਾਊਂਡ ਹੈ।
ਹਾਂ, ਬਿਲਕੁਲ ਸਾਊਂਡ ਆ ਰਹੀ ਹੈ। ਜਿਹੜਾ ਪਾਣੀ ਦਾ ਖੜਕਾ ਅੰਦਰ ਹੈ ਉਹ ਹੈ ਨਾ।
ਹਾਂਜੀ।
ਇਸ ਪੁਆਇੰਟ ਤੇ ਖੜ ਕੇ ਨੰਬਰ ਆ ਜਾਓ। ਇਹ ਵੀ ਬਹੁਤ ਪੁਰਾਣੀ ਓਲਡ ਪਿਕਚਰ ਹੈ ਇਹਨਾਂ ਨੇ ਬਣਾਈ ਹੋਈ। ਦੇਖੋ ਇੰਨਾ ਸਮਝ ਨਹੀਂ। ਦੇਖੋ ਜੀ, ਇਹਨਾਂ ਨੇ ਪੁਰਾਣਾ ਸੰਭਾਲਿਆ ਬਹੁਤ ਹੋਇਆ, ਪੁਰਾਣਾ ਇਤਿਹਾਸ।
Voltage test.
Testing, testing. All right. Sometimes technology is not my friend, so we shall see. Can you guys hear me okay back there? Way back there? Okay, awesome. Uh, for you folks that are standing right underneath, you might want to kind of stand on the fringe so you don't have to kind of.
ਹੁਣ ਜੀ ਇਹਨੇ ਆਪਾਂ ਨੂੰ ਚੈੱਕ ਕਰਾਉਣਾ ਹੈ ਵੀ ਜਿਹੜੀ ਇਲੈਕਟ੍ਰੀਸਿਟੀ ਸਿਟੀ ਹੈ, ਉਹ ਕੋਇਲਾਂ ਦੇ ਵਿੱਚੋਂ ਜਦੋਂ ਕ੍ਰਾਸ ਕਰਦੀ ਹੈ, ਅਲੱਗ-ਅਲੱਗ ਫ੍ਰੀਕੁਐਂਸੀ ਤੇ ਜਦੋਂ ਉਹਨੂੰ ਛੱਡਿਆ ਜਾਂਦਾ ਹੈ ਤਾਂ ਉਹ ਮਿਊਜ਼ਿਕ ਵੀ ਪੈਦਾ ਕਰਦੀ ਹੈ। ਉਹ ਹੁਣ ਇਹ ਦਿਖਾਊ ਚਲਾ ਕੇ ਕਿਸ ਤਰ੍ਹਾਂ ਮਤਲਬ ਅਲੱਗ-ਅਲੱਗ ਫ੍ਰੀਕੁਐਂਸੀ ਤੇ ਉਹ ਜਿਹੜੀ ਇਲੈਕਟ੍ਰੀਸਿਟੀ ਉਹ ਚੱਲ ਰਿਹਾ। ਹਾਂ, ਉਹ ਦੇਖੋ ਇਲੈਕਟ੍ਰੀਸਿਟੀ, ਬਿਜਲੀ ਹੈ ਜੀ ਉਹ ਬਿਜਲੀ। Very good.
ਇੱਕ ਹੋਰ ਕੱਢੋ।
ਇਹ ਅਲੱਗ ਤਰ੍ਹਾਂ ਦਾ ਮਿਊਜ਼ਿਕ ਹੈ ਜੀ। ਦੇਖੋ ਬਿਜਲੀ ਕ੍ਰਾਸ ਕਰ ਰਹੀ ਹੈ, ਉਹ ਵਿੱਚੋਂ ਜਾ ਰਹੀ ਹੈ। ਅੱਛਾ, ਬਿਜਲੀ
Oh my, my arm's not that bloody long.
ਬਿਜਲੀ ਕ੍ਰਾਸ ਹੁੰਦੀ ਹੈ ਜਿਹੜੀ ਜਦੋਂ।
How many fingers do we have here?
ਪੰਗੇ ਲੈ ਲਏ।
ਹਾਂ।
Ready?
ਇਹ ਐਂ ਦਿਖਾ ਰਹੇ ਨੇ ਵੀ ਜਿਹਨੂੰ ਭਰਤ ਮਿਲਦਾ ਕਿਵੇਂ ਨਾਲ ਲੱਗ ਜਾਂਦੇ।
ਹਾਂ, ਇਹਨੂੰ ਛੱਡਦਾ ਨਹੀਂ ਵੱਜਦਾ।
ਨਾ, ਕਿਉਂਕਿ ਉਹ ਜਿਹੜਾ ਦਸਤਾਨੇ ਪਾਏ ਨੇ
Look at my hand, babe.
ਹਾਂ,
ਇਲੈਕਟ੍ਰਿਕ ਫ੍ਰੀ ਨੇ।
ਚਲ ਦੇਖਾਂ ਮੈਂ।
That's pretty cool.
ਪਰ ਇੱਕ ਦਸਤਾਨਾ ਇੱਕ ਸਪੈਸ਼ਲ ਤੇ ਇਹਦੇ ਕਿਵੇਂ ਕਿਰਨਾਂ ਲੰਘਦੀਆਂ ਨੇ, ਇਹ ਦੇਖੋ।
ਉਹ ਥੱਲੇ ਹਰਾ ਬਟਨ ਦੱਬ ਲਓ।
ਇਹ ਵਿਸ਼ੇਸ਼ ਦਸਤਾਨਾ ਹੈ, ਇਹਦੇ ਨਾਲ ਕੋਈ ਸ਼ਾਰਟ ਨਹੀਂ ਲੱਗਦਾ। ਬਿਜਲੀ ਅਸਮਾਨੀ ਕਿਵੇਂ ਇਹਦੇ ਵਿੱਚ। ਚਲ ਗ੍ਰੀਨ ਦੱਬ, I am ready.
ਚੱਕਰ ਨਹੀਂ ਖੜਾ ਜਿਹਾ ਕਰਦੇ।
ਕੋਈ ਨਹੀਂ, ਚੱਲ ਬਸ ਮਾੜਾ ਜਿਹਾ ਪਾ ਲਾ ਉਂਗਲਾਂ ਜਿਹੀਆਂ। ਹਾਂ ਹਾਂ ਹਾਂਜੀ, ਇਹਦੇ ਵਿੱਚ ਇਲੈਕਟ੍ਰੀਸਿਟੀ ਜਿਹੜੀ ਕ੍ਰਾਸ ਹੁੰਦੀ ਹੈ, ਇਹਨੂੰ ਜਿੱਥੇ ਟੱਚ ਕਰਾਂਗੇ ਉੱਥੇ ਸਾਰੀਆਂ ਕਿਰਨਾਂ ਆਉਣਗੀਆਂ।
ਇਹ ਬੜੀ ਘੈਂਟ ਹੈ।
ਆਹ ਦੇਖੋ, ਆਹ ਆਹ ਦੇਖੋ, ਮੈਂ ਪੂਰਾ ਹੱਥ ਅਟੈਚ ਕਰਤਾ। ਆਹ ਦੇ ਉੱਥੇ ਬਿਜਲੀ ਇਕੱਠੀ ਹੁੰਦੀ ਹੈ ਸਾਰੀ। ਆਹ ਦੇਖੋ, ਆਹ ਦੇਖੋ, ਜਿੱਥੇ ਮੈਂ ਆਹ ਉੱਥੇ ਸਾਰੀਆਂ ਕਿਰਨਾਂ ਸਾਰੀਆਂ ਇਕੱਠੀਆਂ ਹੁੰਦੀਆਂ ਨੇ, ਜਿੱਥੇ ਜ਼ਿਆਦਾ ਵੇਵਜ਼ ਕੋਇਲ ਰਾਹੀਂ ਬਿਜਲੀ ਦੀ। ਆਪਣੇ ਪਿੰਡ ਹੋਵੇ ਇੰਡੀਆ, ਸਿਆਣੇ ਪੁੱਛਾ ਦੇਣ ਲੱਗ ਜਾਣ, ਲੋਕਾਂ ਦਾ ਭਵਿੱਖ ਦੱਸਣ ਲੱਗ ਜਾਣ ਵੀ ਐ ਇੱਥੇ ਇੱਥੇ ਧਰ ਬਈ ਤੇਰਾ ਭਵਿੱਖ ਦੱਸਾਂ। ਪਰ ਇਹ ਸਾਇੰਸ ਹੈ, ਸਾਇੰਸ ਟੈਕਨੋਲੋਜੀ। ਇਹ ਸਾਰੀ ਆ ਗਈ ਜੀ ਟਰਬਾਈਨ ਦੇ ਅੰਦਰ ਹੀ ਇਸੇ ਬਣੀ ਹੋਈ ਲਾਇਬ੍ਰੇਰੀ। ਅਤੇ ਤੁਹਾਨੂੰ ਮੈਂ ਦਿਖਾਣਾ ਜਿੱਥੇ ਪਾਣੀ ਆ ਕੇ ਡ੍ਰੌਪ ਕਰਦਾ। ਆਹ ਨਿਆਗਰਾ ਫਾਲ ਵਾਲੇ ਪਾਸਿਓਂ ਇੱਧਰੋਂ ਪਾਣੀ ਆ ਰਿਹਾ, ਇਹ ਇੱਥੇ ਆ ਰਿਹਾ। ਆਹ ਜਾਲ ਬਣੇ ਹੋਏ ਨੇ, ਇੱਥੋਂ ਦੀ ਟਰਬਾਈਨਾਂ ਦੇ ਵਿੱਚ ਪਾਣੀ ਜਾਂਦਾ ਇਹ ਇਸ ਜਗ੍ਹਾ ਤੋਂ।
ਆਉਂਦਾ ਹੈ ਪਾਣੀ।
ਟਰਬਾਈਨਾਂ ਦੀਆਂ ਚਾਬੀਆਂ, ਚਾਬੀਆਂ ਕਾਹਦੀਆਂ ਨੇ? ਚਾਬੇ ਨੇ। ਇੱਕ ਚਾਬੀ ਦਾ ਮੂੰਹ ਘੱਟ ਤੋਂ ਘੱਟ ਅੱਧਾ ਫੁੱਟ, ਪੌਣਾ ਫੁੱਟ ਚੌੜਾ ਹੈ। ਦੇਖੋ ਕਿੱਡੇ ਕਿੱਡੇ ਨਟ ਬੋਲਟ ਨੇ, ਇਹ ਹੈਵੀ ਕੰਮ ਹੈ। ਹੁਣ ਮੈਂ ਤੁਹਾਨੂੰ ਇਹੋ ਜਿਹੇ ਇੱਕ ਵਿਦਵਾਨ ਦੀ ਫੋਟੋ ਦਿਖਾਉਣਾ ਜਿਹਨੇ ਸਾਰੀ ਦੁਨੀਆ ਤੇ ਵਰਲਡ ਤੇ ਆਹ ਜਿਹੜੇ ਆਪਾਂ ਬਿਜਲੀ ਦਾ ਆਨੰਦ ਮਾਣ ਰਹੇ ਹਾਂ, ਇਲੈਕਟ੍ਰੀਸਿਟੀ ਦਾ, ਜਿਹਨੇ ਕਾਢ ਕੱਢੀ।
ਆਹ ਹੈ ਨਿਕੋਲਾ ਟੈਸਲਾ।
ਆਹ ਬੰਦਾ ਜੀ ਸ਼ੇਰ ਬ੍ਰਹਮ ਗਿਆਨੀ ਉਹ।
ਆ ਸੀਗਾ।
ਆਹ ਇਹਦੇ ਸਟੈਚੂ ਦੇਖੋ ਇੱਥੇ ਵਿਕਦੇ ਨੇ, ਨਿਆਗਰਾ ਫਾਲ ਦੁਨੀਆ ਬੜੇ ਲੈ ਜਾਂਦੇ ਆ।
ਫੈਨ ਇਹਨਾਂ ਦੇ ਕੀ।
ਆਹ ਜਿਹੜੇ ਸਾਇੰਟਿਸਟ ਅਲੱਗ-ਅਲੱਗ ਜਿਹੜੇ ਹੋਏ ਨੇ।
ਟਰਬਾਈਨ, ਆ ਟਰਬਾਈਨ ਦੇਖੋ ਜਿਹੜੀ।
ਆਹ ਬੰਦਾ ਹੈ ਜਿਹਨੇ ਬਿਜਲੀ ਦੀ ਕਾਢ ਕੱਢੀ, ਆਹ ਟਰਬਾਈਨਾਂ ਬਣਾਈਆਂ। ਆਹ ਟਰਬਾਈਨ ਹੈ ਜੀ, ਜਿਹੜੀਆਂ ਟਰਬਾਈਨਾਂ ਅੰਦਰ ਵਿੱਚ ਫਿੱਟ ਕਰੀਆਂ ਹੋਈਆਂ ਨੇ, ਉਸ ਦਾ ਮਾਡਲ ਬਾਹਰ ਲਾਇਬ੍ਰੇਰੀ ਚ ਲਾਇਆ ਹੋਇਆ, ਜਿਹੜੀਆਂ ਬਿਜਲੀ ਪੈਦਾ ਕਰਦੀਆਂ ਨੇ। ਇਸ ਪਾਸੇ ਤੋਂ ਪਾਣੀ ਹੈ ਜਿਹੜਾ ਨਿਆਗਰਾ ਫਾਲ ਤੋਂ ਐਂਟਰ ਕਰਦਾ ਇਹਨਾਂ ਟਰਬਾਈਨਾਂ ਦੇ ਵਿੱਚ, ਇੱਥੋਂ ਫਿਰ ਨੀਚੇ ਜਾਂਦਾ। ਇੱਥੋਂ ਘੱਟੋ ਘੱਟ ਜਿਹੜਾ ਆਪਾਂ ਜਾਣਾ ਹੈ ਉਹ ਤਿੰਨ ਸੌ ਸਾਢੇ ਤਿੰਨ ਸੌ ਫੁੱਟ ਨੀਵਾਂ ਹੈ ਜਿਹੜਾ ਆਪਾਂ ਜਾਵਾਂਗੇ ਹੁਣ ਟਨਲ ਦੇ ਵਿੱਚ। ਆਪਾਂ ਉਧਰ ਨੂੰ ਚੱਲਾਂਗੇ ਜੀ ਹੁਣ। ਦੁਨੀਆ ਦੇ ਸਭ ਤੋਂ ਪੁਰਾਤਨ ਘੰਟੇ, ਟਾਈਮ ਦੱਸਣ ਵਾਲੇ। ਪੁਰਾਣੀਆਂ ਘੜੀਆਂ ਨੇ ਜੀ ਇਹ। ਗੁਰਿੰਦਰ, ਆ ਲੈ ਫੜੀ ਲੋ ਲੋਹੇ ਦਾ ਬਾਲ। ਦੇਖੋ, ਮੈਂ ਦੱਬ ਕੇ ਐਂ ਕਰ ਦੂੰ। ਅੱਜ ਤੋਂ ਸੌ ਸਾਲ ਪੁਰਾਣੇ ਟਰਾਂਸਫਾਰਮਾਂ ਦੇ ਕੋਇਲ। ਲੋ ਜੀ, ਵੇਟ ਕਰ ਰਹੇ ਹਾਂ। ਜਿਹੜੀ ਲਿਫਟ ਹੈ, ਇਹਦਾ ਗੇਟ ਖੁੱਲਿਆ ਨਹੀਂ। ਇਹ ਹੈਗੀ ਡਾਊਨ ਇੱਕ ਸੌ ਅੱਸੀ ਫੀਟ ਡਾਊਨ, ਇੱਕ ਸੌ ਅੱਸੀ ਫੁੱਟ ਕਾਫੀ ਹੁੰਦਾ ਹੈ ਨਾ। ਲਓ ਜੀ, ਗੇਟ ਖੁੱਲ ਗਿਆ, ਨੀਚੇ ਵਾਲਾ ਗਰੁੱਪ ਜਾ ਰਿਹਾ ਬਾਹਰ ਤੇ ਹੁਣ ਆਪਣਾ ਗਰੁੱਪ ਹੈ ਜਿਹੜਾ ਉਹ ਰੈਡੀ ਹੈ। ਓਕੇ, ਚਲੋ ਜੀ, ਓਕੇ।
ਉਧਰਲੇ ਪਾਸੇ ਪਹਿਲੀ ਕਰਦੇ, ਇਧਰਲੇ ਪਾਸੇ ਦੇਖੂਗੀ ਸਾਰੀ।
ਆ ਜਾਓ। ਆ ਜਾਓ ਵੀ, ਆ ਜਾਓ। ਹੁਣ ਇਹਨੇ ਨੀਚੇ ਤੱਕ ਆਪਾਂ ਨੂੰ ਦਿਖਾਉਂਦੇ ਜਾਓ ਜੀ। ਸੀਸਾ ਇਹਦੇ ਚਾਰ ਚੁਫੇਰੇ ਹੀ ਹੈ, ਚਾਰੇ ਪਾਸੇ ਸੀਸਾ ਹੈ, ਹਨਾ? ਤਿੰਨ ਤਿੰਨ, ਦੋ ਪਾਸੇ ਸੀਸਾ ਹੈ।
nineteen oh five to two thousand six, so a hundred and one years.
ਚੱਲ ਪਈ ਜੀ ਨੀਚੇ ਨੂੰ।
We're going a hundred eighty feet underground, and the tunnel that you're gonna be walking through is twenty-two hundred feet long, or just under half a mile one way.
ਤੇ ਆ ਟਰਬਾਈਨ system ਸਾਰਾ ਆ ਗਿਆ। ਟਰਬਾਈਨ ਲੰਘੀ ਇੱਕ ਅੱਗੇ।
Just beside me here is what we call a penstock. There's eleven of them throughout the building, each connected to their own turbine, drive shaft, and alternator, bringing eighty thousand gallons of water down per minute.
ਇਹ ਨੀਚੇ ਤੋਂ ਵੱਡੇ ਜਿਹੜੇ ਮੋਟੇ ਪਾਈਪ ਹੈ, ਘੱਟੋ ਘੱਟ ਪਾਣੀ ਜਿਹਦੇ ਵਿੱਚ ਦੀ ਜਾਂਦਾ ਹੈ, ਮੇਰੇ ਖਿਆਲ ਹੈ ਦਸ ਫੁੱਟ ਡਾਇਆ ਹੋਊ ਉਹਦਾ, ਦਸ ਫੁੱਟ ਤੋਂ ਜ਼ਿਆਦਾ ਹੀ ਹੋਊ ਜਿਹਦੇ ਵਿੱਚ ਦੀ ਜਾਂਦਾ ਪਾਣੀ।
Penstock powered the turbine, and that turbine spun the drive shaft, which you can just see out the back window over there.
ਆਹ ਟਰਬਾਈਨ ਸਿਸਟਮ ਹੈ ਸਾਰਾ, ਜਿਹਦੇ ਵਿੱਚ ਹੀ ਰੋਲਰ ਘੁੰਮ ਕੇ ਬਿਜਲੀ ਪੈਦਾ ਕਰਦੇ ਨੇ।
That spun at two hundred and fifty rotations per minute and created twenty-five hertz of electricity, which was captured
ਇੱਧਰ ਬੀਬੀ ਇੱਕ ਸਮਝਾ ਵੀ ਰਹੀ ਹੈ ਸਾਰੀ।
ਆਹ ਦੇਖੋ ਪਾਣੀ ਵਾਲਾ ਸਾਰਾ ਸਿਸਟਮ, ਸੁਰੰਗ। ਨੀਚੇ ਆ ਗਏ ਜੀ ਗਰਾਊਂਡ ਤੇ ਆਪਾਂ। ਹੁਣ ਇੱਥੇ ਆਪਾਂ ਨੂੰ ਛੇ ਸੌ ਸੱਤਰ ਮੀਟਰ ਸੁਰੰਗਾਂ ਦੇ ਵਿੱਚ ਇੱਧਰ ਉੱਧਰ ਤੁਰਨਾ ਪੈ ਸਕਦਾ ਹੈ। ਨੀਚੇ ਠੰਡ ਬਹੁਤ ਹੈ ਜੀ। ਆਹ ਦੇਖੋ, ਸੁਰੰਗ ਜਾ ਰਹੀ ਹੈ। ਦੇਖੋ, ਅੱਛਾ, ਆਲੇ ਦੁਆਲੇ ਨੂੰ ਥੋੜਾ ਥੋੜਾ ਪਾਣੀ ਵੀ ਗਿਰ ਰਿਹਾ ਜੀ। The tunnel at the Niagara Park power station. ਲਓ ਜੀ, ਦੇਖੋ, ਸੁਰੰਗ ਉੱਚੀ ਬਹੁਤ ਹੈ, ਪਾਣੀ ਵੀ ਡਿੱਗ ਰਿਹਾ ਹੈ। ਇਹ ਸੁਰੰਗ ਘੱਟ ਤੋਂ ਘੱਟ ਪੱਚੀ ਤੋਂ ਤੀਹ ਫੁੱਟ ਚੌੜੀ ਹੈ ਜੀ। ਉਚਾਈ ਇਹਦੀ ਹੋਊਗੀ ਤੀਹ ਫੁੱਟ, ਤੀਹ ਤੋਂ ਜ਼ਿਆਦਾ ਹੀ ਹੋਊ ਉਚਾਈ। ਬੜਾ ਹੀ ਮਨਮੋਹਕ ਦ੍ਰਿਸ਼ ਹੈ। ਲੋਕ ਸਾਰੇ ਦੇਖ ਰਹੇ ਨੇ ਨੀਚੇ ਜਾ ਕੇ। ਆ ਜਾਓ ਬਈ। ਤੇ ਥੋੜਾ ਜਿਹਾ ਜ਼ਿਆਦਾ ਸਾਰੀ ਟਨਲ ਦੀ ਜੇ ਆਪਾਂ ਫਿਲਮਾਉਣ ਲੱਗੇ, ਫਿਰ ਤਾਂ ਮੇਰਾ ਖਿਆਲ ਕਾਫੀ ਲੰਮੀ ਵੀਡੀਓ ਬਣ ਜੂ। ਵਿੱਚੋਂ ਵਿੱਚੋਂ ਤੁਹਾਨੂੰ ਜਿਹੜੀ ਯਾਦਗਾਰੀ ਪਲ ਜਾਂ ਦੇਖਣ ਵਾਲੀਆਂ ਚੀਜ਼ਾਂ ਆਉਣੀਆਂ ਨੇ, ਉਹ ਫਿਲਮਾਵਾਂਗੇ ਪਾਊਜ਼ ਕਰ ਕਰਕੇ ਵੀਡੀਓ ਨੂੰ, ਕਿਉਂਕਿ ਛੇ ਸੌ ਸੱਤਰ ਮੀਟਰ ਲੰਮੀ ਟਨਲ ਹੈ, ਕਾਫੀ ਟਾਈਮ ਲੱਗ ਜਾਣਾ ਇਹਨੂੰ ਸਾਰੀ ਲੰਮੀ ਨੂੰ ਤਾਂ ਫਿਲਮਾਈਏ। ਇਸੇ ਤਰ੍ਹਾਂ ਅੱਗੇ ਚੱਲੀ ਜਾਣੀ ਹੈ ਜੀ ਇਹ। ਗੁਰਿੰਦਰ ਕਹਿੰਦਾ ਆ ਉੱਪਰੋਂ ਆ ਰਹੀ ਹੈ ਟਨਲ। ਇਹ ਕਹਿੰਦਾ ਇੱਕ ਦੋ ਤੇੜਾਂ ਹੀ ਵਿੱਚ ਆਈਆਂ ਹੋਈਆਂ ਸੀ ਆ ਇੱਕ ਥਾਂ ਉਹ ਪੱਤੀਆਂ ਲਾ ਕੇ ਖੜਾਈਆਂ ਹੋਈਆਂ ਨੇ। ਕਹਿੰਦਾ ਛੇ ਸੌ ਸੱਤਰ ਮੀਟਰ ਦੇ ਪਿੱਛੇ ਆਪਾਂ ਇੱਧਰ ਫਿਰਦੇ ਆ, ਜੇ ਕਿਤੇ ਕਹਿੰਦਾ ਇੱਧਰੋਂ ਢਿੱਗ ਡਿੱਗ ਕੇ ਕੋਈ ਬੰਦ ਹੋ ਗਈ, ਕੀ ਕਰਾਂਗੇ? ਕਹਿੰਦਾ ਆਪਣੇ ਲਈ ਚੌਲ ਨੇ ਥੋੜੇ ਜਿਹੇ ਬਣਾ ਕੇ ਲਿਆ, ਚੌਲ ਤਾਂ ਖਾ ਕੇ ਦਸ ਵੀਹ ਘੰਟੇ ਨਿਕਲ ਸਕਦੇ ਨੇ। ਅਗਰ ਭਰਾਵਾ ਵਾਹਿਗੁਰੂ ਹੀ ਰਾਖਾ ਹੈ ਹਰ ਜਗ੍ਹਾ ਤੇ। ਬਹੁਤ ਲੰਮੀ ਟਨਲ ਹੈ ਜੀ, ਬਹੁਤ ਲੰਮੀ ਹੈ। ਬਾਕੀ ਗੋਰਿਆਂ ਦੀ ਗੱਲਾਂ ਮੰਨਣ ਵਾਲੀਆਂ ਨੇ ਜੀ, ਚੀਜ਼ਾਂ ਨੂੰ ਪੁਰਾਣੀਆਂ ਇੰਨੀਆਂ ਸੰਭਾਲਦੇ ਨੇ ਇਹ। ਸਾਡੇ ਤਾਂ ਤਬਾਹ ਕਰਤਾ ਪੁਰਾਣਾ ਇਤਿਹਾਸ ਸਾਰਾ ਪੰਜਾਬ ਦੇ ਵਿੱਚ, ਕੀ ਕਰੀਏ। ਇੰਨੀਆਂ ਲੇਅਰਾਂ ਨੇ ਧਰਤੀ ਦੀਆਂ ਜਿਹੜੀਆਂ ਆਪਾਂ ਪਾਸ ਕਰਕੇ ਨੀਚੇ ਪਹੁੰਚੇ ਹਾਂ, ਅਲੱਗ-ਅਲੱਗ ਤਰ੍ਹਾਂ ਦੀਆਂ ਇੰਨੀਆਂ ਲੇਅਰਾਂ ਹਨਾ। ਦਸ ਫੁੱਟ, ਪੰਦਰਾਂ ਫੁੱਟ ਆਹ ਲੇਅਰ ਹੈ, ਦਸ ਫੁੱਟ ਉਹ ਲੇਅਰ ਹੈ, ਬਾਹਠ ਫੁੱਟ ਆਹ ਕੰਕਰੀਟ ਦੀ ਲੇਅਰ ਹੈ, ਤੇਰਾਂ ਫੁੱਟ ਅਲੱਗ, ਇੰਨੀਆਂ ਲੇਅਰਾਂ ਤੇ ਨੀਚੇ ਆਪਾਂ ਪਹੁੰਚੇ ਹੋਏ ਹਾਂ।
ਬਾਈ ਸੌ foot underground tunnel was constructed. ਅੱਛਾ, ਆਹ ਫੋਟੋ ਹੈ ਜੀ ਅੱਜ ਤੋਂ ਸੌ ਸਾਲ ਪਹਿਲਾਂ ਜਦੋਂ ਇਹ ਕੱਟ ਵੱਢ ਕੇ ਪਹਾੜ ਦੀਆਂ ਚਟਾਨਾਂ ਨੂੰ ਇਹ ਟਨਲ ਤਿਆਰ ਕੀਤੀ ਗਈ ਹੈ, ਉਸ ਸਮੇਂ ਦੀ ਕੰਸਟਰਕਸ਼ਨ ਦਾ ਜਿਹੜਾ ਕੰਮ ਚੱਲਦਾ ਸੀ ਉਹ ਤਸਵੀਰ ਹੈ ਇਹ। ਚਲੋ ਵੀ ਆਹ ਦੇਖੋ ਕਿਤੋਂ ਕਿਤੋਂ ਇਹ ਕਰੈਕ ਵੀ ਹੋਇਆ ਹੋਇਆ ਜੀ, ਪਰ ਆ ਜਿਹੜਾ ਕਰੈਕ ਹੋਇਆ ਹੋਇਆ ਹੈ, ਆਹ ਦੇਖੋ ਪਾਣੀ ਸਿਮ ਰਿਹਾ ਹੈ। ਇਹਦੇ ਹੁਣ ਆਪਣੇ ਖੱਬੇ ਹੱਥ ਤਾਂ ਬਹੁਤ ਉੱਚੇ ਉੱਚੇ ਪਹਾੜ ਨੇ, ਧਰਤੀ ਹੈ, ਪਰ ਜਿਹੜਾ ਸੱਜਾ ਹੱਥ ਹੈ ਆਪਣਾ ਇਹ ਸਮੁੰਦਰ ਹੈ, ਇਸ ਪਾਸੇ ਸਮੁੰਦਰ ਹੈ। ਜਿਹੜੀ ਨਾਗਰਾ ਫਾਲ ਦਾ ਪਾਣੀ ਜਿਹੜੀ ਧੱਕ ਪੈਂਦੀ ਹੈ ਉਹ ਆਹ ਕੰਧ ਨਾਲ ਹੈ। ਟਨਲ ਦੇ ਲਾਸਟ ਪੁਆਇੰਟ ਤੇ ਆਪਾਂ ਪਹੁੰਚ ਗਏ ਜੀ, ਸਾਹਮਣੇ ਚਾਨਣ ਦਿਸਣ ਲੱਗ ਗਿਆ। ਅੱਗੇ ਨਾ ਹੁਣ ਜਿਹੜੀ ਨਿਆਗਰਾ ਫਾਲ ਦੀਆਂ ਧਾਰਾਂ ਜਿਹੜੀਆਂ ਵੱਡੀਆਂ ਪਾਣੀ ਦੀਆਂ ਉਹ ਜਿੱਥੇ ਨੀਚੇ ਗਿਰਦੀਆਂ ਨੇ, ਆਪਾਂ ਉਸ ਪੁਆਇੰਟ ਤੇ ਆ ਗਏ। ਉੱਥੋਂ ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਚੱਲ ਕੇ ਅੱਗੇ। ਨੇੜੇ ਪਹੁੰਚ ਗਏ ਆਪਾਂ, ਬਿਲਕੁਲ ਨੇੜੇ ਪਹੁੰਚ ਗਏ ਜੀ। ਸਾਹਮਣੇ ਅਮਰੀਕਾ ਵਾਲੀ ਸਾਈਡ ਹੈ ਤੇ ਇਧਰਲੀ ਸਾਈਡ ਜਿਹੜੀ ਹੈਗੀ ਆਪਾਂ ਕੈਨੇਡਾ ਵਾਲੀ ਸਾਈਡ ਹੈ। ਆ ਇੱਥੋਂ ਪਹਿਨ ਸਕਦੇ ਹਾਂ ਆਪਾਂ। ਤੇ ਆਇਓ ਗੁਰਿੰਦਰ, ਆ ਪਹੁੰਚ ਗਏ ਜੀ ਆਪਾਂ ਲਾਸਟ ਪੁਆਇੰਟ ਤੇ। ਸੁਰੰਗ ਦੇ ਆ ਕੇ ਨੀਚੇ ਸਤਰੰਗੀ ਪੀਣ ਬਣ ਰਹੀ ਹੈ ਤੇ ਦੇਖੋ ਜੀ ਦ੍ਰਿਸ਼, ਪਾਣੀ ਉੱਡ ਉੱਡ ਪੈ ਰਿਹਾ ਹੈ। ਆ ਸਾਹਮਣੇ ਫੈਰੀ ਇੱਕ ਲੋਕਾਂ ਨੂੰ ਦਿਖਾਉਣ ਵਾਲੀ ਫੈਰੀ ਵੀ ਫਿਰ ਰਹੀ ਹੈ। ਨੀਚੇ ਵਾਲੇ ਪੁਆਇੰਟ ਤੇ ਆ ਗਏ ਜੀ ਆਪਾਂ ਬਿਲਕੁਲ। ਉਧਰਲੀ ਸਾਈਡ ਅਮਰੀਕਾ ਹੈ, ਇਧਰਲੀ ਸਾਈਡ ਕੈਨੇਡਾ ਹੈ। ਕੈਨੇਡਾ ਵਾਲੇ ਪਾਸੋਂ ਗਿਰ ਰਿਹਾ ਪਾਣੀ। ਆ ਆ ਗਿਆ ਟਨ ਸੁਰੰਗ ਦਾ ਦਰਵਾਜ਼ਾ।
ਉਹ ਉੱਚੀ ਜਗ੍ਹਾ ਉੱਪਰ ਲੋਕ ਖੜੇ ਨੇ ਜੀ। ਤਿੰਨ ਸੌ ਬਾਈ ਫੁੱਟ ਨੀਚੇ ਆਪਾਂ। ਦੋਨੋਂ ਪਾਸੇ ਆਪਣੀ ਆਪਣੀਆਂ ਕਿਸ਼ਤੀਆਂ ਫਿਰ ਰਹੀਆਂ ਨੇ ਜੀ। ਕੈਨੇਡਾ ਵਾਲੀ ਕਿਸ਼ਤੀ ਜਿਹੜੀ ਹੈਗੀ, ਉਹਨਾਂ ਦੇ ਨੀਲੇ ਕੱਪੜੇ ਪਾਏ ਹੋਏ ਨੇ, ਜਿਹੜੀ ਯੂ ਐਸ ਏ ਵਾਲੀ ਹੈ ਉਹਨਾਂ ਦੇ ਲਾਲ। ਅਲੱਗ-ਅਲੱਗ ਨਿਸ਼ਾਨ ਰੰਗ ਰੱਖਿਆ ਹੋਇਆ ਤਾਂ ਕਿ ਕੋਈ ਡੌਂਕੀ ਨਾ ਲਾ ਜੇ, ਪਤਾ ਲੱਗ ਜੇ। ਉਹ ਸਾਹਮਣੇ ਪੁਲ ਦਿਸ ਰਿਹਾ। ਪੁਲ ਜਿਹੜਾ ਹੈਗਾ ਇਹ ਅੱਧਾ ਅਮਰੀਕਾ ਵਿੱਚ ਹੈ, ਅੱਧਾ ਕੈਨੇਡਾ ਵਿੱਚ ਹੈ। ਇਹ ਨੀਚੇ ਦਾ ਦ੍ਰਿਸ਼ ਸਾਰਾ ਆਪਾਂ ਦੇਖ ਰਹੇ ਹਾਂ। ਸੁਰੰਗ ਦੁਆਰਾ ਆ ਕੇ ਜਿਹੜੀ ਨਾਗਰਾ ਫਾਲ ਹੈ, ਉਹ ਬਿਲਕੁਲ ਡਾਊਨ ਤੋਂ, ਨੀਚੇ ਤੋਂ ਔਰ ਨੇੜੇ ਤੋਂ, ਬਿਲਕੁਲ ਨੇੜੇ ਤੋਂ। ਸ਼ਾਇਦ ਤੁਹਾਨੂੰ, ਕਿਉਂਕਿ ਪਾਣੀ ਉੱਡ ਬਹੁਤ ਰਿਹਾ, ਧੁੰਦ ਹੈ, ਸਾਫ਼ ਨਾ ਨਜ਼ਰ ਆਉਂਦਾ ਹੋਵੇ। ਸਾਡੇ ਉੱਪਰ ਪਾਣੀ ਪੈ ਰਿਹਾ, ਮੋਬਾਈਲ ਦੇ ਉੱਪਰ ਵੀ, ਮੋਬਾਈਲ ਤੇ ਵੀ ਪਾਣੀ ਪੈ ਰਿਹਾ। ਲਓ ਜੀ, ਨੀਚੇ ਵਾਲਾ ਸੀਨ ਤੁਹਾਨੂੰ ਦਿਖਾ ਕੇ
ਹੁਣ ਖਾਲੀ ਹੋਇਆ ਜਮੀ, ਹੁਣ ਇੱਧਰ ਨੂੰ ਲੈ ਕੇ ਜਾਓ।
ਤੇ ਆਪਾਂ ਚੱਲਾਂਗੇ ਹੁਣ ਇੱਥੋਂ ਉੱਪਰ ਵੱਲ ਨੂੰ। ਲਾਸਟ ਸ਼ਾਟ ਤੁਹਾਨੂੰ ਥੋੜਾ ਜਿਹਾ ਫੇਰ ਦਿਖਾ ਦਈਏ, ਕਿਉਂਕਿ ਪਾਣੀ ਬਹੁਤ ਆ ਰਿਹਾ ਹੈ ਉੱਡ ਉੱਡ ਕੇ ਨੀਚੇ। ਬੈਕ ਕਰਕੇ ਮੈਂ ਬਣਾ ਰਿਹਾ। ਲਓ ਜੀ, ਹੁਣ ਆਪਾਂ ਸੁਰੰਗ ਦੇ ਵਿੱਚੋਂ ਆ ਗਏ ਬਾਹਰ, ਉੱਥੇ ਹੀ ਟਰਬਾਈਨਾਂ ਤੋਂ ਜਿੱਥੋਂ ਚੱਲੇ ਸੀ ਆਪਾਂ। ਤੇ ਹੁਣ ਆਪਾਂ ਸਾਰਾ ਟਰਬਾਈਨ ਸਿਸਟਮ ਸਾਰਾ ਦੇਖ ਲਿਆ। ਤੁਹਾਨੂੰ ਦਿਖਾ ਦਈਏ ਪੁਰਾਤਨ ਘੜੀ। ਦੇਖੋ ਆ ਨੀਚੇ
ਸੋਲਿਡ ਬਈ।
ਅਠਾਰਾਂ ਸੌ ਅਠਾਨਵੇਂ।
ਪਤਾ ਕੀ ਹੈ?
ਇਹ ਸਿਸਟਮ ਹੈ ਜਿਹੜਾ ਇੱਥੋਂ ਘੁੰਮਦਾ ਹੈ ਜੀ। ਇਹ ਉਹਨਾਂ ਸਮੇਂ ਦੇ ਵਿੱਚ ਜਿਹੜਾ ਪਾਣੀ ਵਾਲੇ ਗੇਟ ਨੇ ਜਿਹੜੇ ਨੀਚੇ ਸੁਰੰਗ ਦੇ ਵਿੱਚ, ਆਹ ਦੇਖੋ ਉੱਪਰੋਂ ਸਿਸਟਮ ਚੱਲਦਾ ਇਹ। ਤੇ ਆਹ ਚੂੜੀਦਾਰ ਸਿਸਟਮ ਹੈ, ਜੈਕ, ਜਿਹਨੂੰ ਆਪਾਂ ਜੈਕ ਕਹਿ ਦਈਏ, ਜੈਕ।
ਪਾਣੀ ਵਾਲੇ ਗੇਟ ਖੋਲ੍ਹਣ ਵਾਸਤੇ। ਪਰ ਇਹਨਾਂ ਨੇ ਇਹ ਸਿਸਟਮ ਨੂੰ ਸਾਰੇ ਨੂੰ ਹੁਣ ਇਹ ਇੱਥੇ, ਕਿਉਂਕਿ ਪੁਰਾਤਨ ਹੈਗਾ, ਸੌ ਸਾਲ ਤੋਂ ਪਹਿਲਾਂ ਦਾ ਸਿਸਟਮ ਸੀ ਇਹ, ਹੁਣ ਇਹਨਾਂ ਨੇ ਇਹ ਵਾਸ਼ਰੂਮ ਬਣਾ ਦਿੱਤੇ। ਲਓ ਜੀ, ਇਹ ਬਲੌਗ ਆਪਾਂ ਜਿਹੜਾ ਨਿਆਗਰਾ ਫਾਲ ਦੀ ਟਰਬਾਈਨ ਸਿਸਟਮ ਹੈ, ਇਲੈਕਟ੍ਰੀਸਿਟੀ ਸਿਸਟਮ ਪੁਰਾਣਾ, ਇਹਦਾ ਇਸ ਬਲੌਗ ਨੂੰ ਆਪਾਂ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ। ਦਾਸ ਨੂੰ ਇਜਾਜ਼ਤ ਦਿਓ ਜੀ, ਭਾਈ ਅਵਤਾਰ ਸਿੰਘ, ਹਜ਼ੂਰੀ ਕੀਰਤਨੀਏ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ। ਅਗਲਾ ਬਲੌਗ ਆਪਾਂ ਮਿਲਦੇ ਹਾਂ ਇਸ ਟਰਬਾਈਨ ਸਿਸਟਮ ਚੋਂ ਬਾਹਰ, ਨਿਆਗਰਾ ਫਾਲ ਦੇ ਬਾਹਰ ਦੇ ਦ੍ਰਿਸ਼ ਉਹ ਆਪਾਂ ਹੁਣ ਦੇਖਾਂਗੇ। ਇਸੇ ਤਰ੍ਹਾਂ ਨਾਲ ਜੁੜਿਓ। ਚੈਨਲ ਸਾਡਾ bhai avtar Singh mastuana, ਇਹਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਬਾਹਰਲੇ ਦ੍ਰਿਸ਼ ਦੇਖ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।